ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਝੋਨੇ ਦੀਆਂ ਤਿਆਰੀਆਂ ਹੋ ਗਈਆਂ ਤੇ ਫਿਲਹਾਲ ਦੀਵਾਲੀ ਤੋਂ ਪਹਿਲਾਂ ਪਹਿਲਾਂ ਜੋ ਦੀਵਾਲੀ ਤੇ ਆਫਰਾਂ ਚੱਲੀ ਜਾਂਦੀਆਂ, ਅਸੀਂ ਚੱਲੇ ਹਾਂ ਬੈਟਰੀ ਵਾਲੀ scooteri ਲੈਣ ਤੇ ਮੁੱਦਕੀ। ਤੁਸੀਂ ਸਾਡੇ ਨਾਲ ਚੱਲੋ, ਆਜੋ ਦਿਖਾਵਾਂਗੇ ਕਿ ਕਿਹੜੀ scooteri ਲੈਂਦੇ ਆ। ਤੇ ਸਾਰਿਆਂ ਨਾਲੋਂ ਪਹਿਲਾਂ ਅਰਪਿਤ ਨੂੰ ਵਧਾਈਆਂ ਦਿਓ ਜੋ।
ਬਹਿ ਜਾ।
ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ।
ਦੂਜੀ B M W ਦੀ ਮਰਸਡੀ ਹੈ, ਇਹਨੂੰ ਕਹਿੰਦੇ ਮਰਸਡੀ ਅਰਪਣ। ਪਰ ਮੈਨੂੰ ਉਹ ਖਾਣਾ ਇਹ ਨਹੀਂ ਆਵੇ ਆਵੇ ਆਵੇ, ਪਰ ਇਹਨਾਂ ਦੇ ਪੀਜ਼ਾ ਖਾ। ਇਹ ਕਿਵੇਂ ਲੱਗਦੀ ਹੈ ਲੋਕ ਲੂਕ ਇਹਦਾ? ਅਰਪਿਤ ਦਾ ਲੋਕ ਦੇਖੀ ਕਿਵੇਂ ਲੱਗਦਾ? ਲਿਆ ਉਰੇ।
ਕੀ ਕਹਿਣਾ?
ਉਹ ਲਾਦਾ ਨਾ ਉਹ ਦੂਜਾ ਆਈਫੋਨ।
ਆਹ ਲੌਕ ਰਹਿ ਗਿਆ।
ਕਾਹਦਾ ਗਾਂ ਕਰਦੇ ਮੜਾ ਕੰਮ।
ਹੁਣ ਅਸੀਂ ਪਾਰਟੀ ਕਰਨ ਪਹੁੰਚੇ।
ਇਹਨਾਂ ਨੂੰ ਕਹਿ ਪੀਜ਼ਾ ਹੀ ਖਾਣਾ।
ਅਸੀਂ ਤਾਂ ਨਹੀਂ ਪੀਜ਼ਾ ਖਾਣਾ ਇਹਨਾਂ ਦਾ, ਇਸ ਤਾਂ ਬਰਗਰ।
ਨਹੀਂ, ਕੀ ਚਲੋ ਪੀ ਲੈਣਾ ਬੋਲੋ।
ਤੁਸੀਂ ਇਹ ਮੀਡੀਅਮ ਪੀਜ਼ਾ।
ਤੇ ਛੋਟਾ ਛੋਟਾ ਦੋ ਮੰਗਾ ਲਾ, ਛੋਟੇ ਦੋ ਮੰਗਾ ਲਾ, ਇਹਦਾ ਤੇਰੇ ਨਾਲ ਕਰ ਦੂਗਾ।
ਸਾਈਕਲ ਲੈ ਕੇ ਤੇ ਹੋਰ
ਕਰਦੇ ਹੀ ਦੇ।
ਕਿਆ ਪਿਆ?
ਆਹੋ।
ਅਸੀਂ ਹੁਣ ਰਸਤੇ 'ਚ ਜਾਈ ਜਾਂਦੇ ਆ, scooteri ਲੈ ਕੇ ਚੱਲੇ ਆ, ਠੀਕ ਹੈ। ਮਰਸਡੀ ਇਹਨੂੰ ਕਹਿੰਦੇ ਆ ਮਰਸਡੀ। ਤੇ ਸਾਨੂੰ ਵਧਾਈਆਂ ਵੀ ਦਿਓ ਜੋ ਤੇ ਨਾਲੇ ਸਾਨੂੰ ਦੱਸਿਓ ਜੋ ਵੀ ਕਿਵੇਂ ਲੱਗੀ ਇਹ, ਸਹੀ ਹੈ ਜਾਂ ਨਹੀਂ ਸਹੀ, ਠੀਕ ਹੈ। ਦੀਵਾਲੀ ਤੇ ਆਫਰਾਂ ਸੀਗੀਆਂ, Offer ਦੇ ਵਿੱਚ ਲੈ ਕੇ ਚੱਲੇ।
ਮਾੜਾ ਸੂਰਜ ਵੀ ਦਿਖਾ ਦੇ। ਮਰਸਡੀ ਲਈ ਆ ਨਹੀਂ ਮਰਸਡੀ ਅਸੀਂ। ਰਾਹ ਦੱਸੋ ਸਾਨੂੰ, ਰਸਤਾ ਦੱਸੋ ਕਿਹੜਾ, ਲੋਕੇਸ਼ਨ ਕਿਹੜੀ ਹੈ ਇਹ, ਠੀਕ ਹੈ। ਇੱਕ ਸਾਨੂੰ ਲੋਕੇਸ਼ਨ ਦੱਸਿਓ ਜੋ, ਇੱਕ ਸਾਡੀ ਮਰਸਡੀ ਦੱਸਿਓ ਜੋ ਵੀ ਤੁਹਾਨੂੰ ਕਿ- ਕਿਵੇਂ ਦੀ ਲੱਗੀ ਹੈ, ਠੀਕ ਹੈ। ਤੇ ਇਹ ਵਲੌਗ ਸਾਡਾ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੋ। ਤੇ ਬਾਕੀ ਦੇਖਦੇ ਆ ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਘਰੇ ਜਾ ਕੇ, ਠੀਕ ਹੈ। ਤੇਲ ਤੂਲ ਚਵਾਈ ਵਾਲੀਆਂ ਤੁਹਾਨੂੰ ਸਾਰੀ ਵੀਡੀਓ ਪਾ ਕੇ ਪੂਰਾ ਵਲੌਗ ਐਂਡ ਤੱਕ ਦਿਖਾਵਾਂ। ਕਿੰਨੇ ਮਿੰਟਾਂ ਦੀ ਹੋਈ ਹੈ ਟੋਟਲ ਵੀਡੀਓ? ਹੈ ਨੀ
ਬਮ ਮੁਤਾ ਕਨਰ ਤੇ ਦੀ ਮੱਥਾ ਦੇ ਦਿੰਦੀ ਨੂੰ
ਦੇਖੀ ਜਾਂਦੀ ਹੁਣ।
ਤੇ
ਹਾਂਜੀ, ਅਸੀਂ scooteri ਲੈ ਆਏ ਹਾਂ, ਤੁਸੀਂ ਤੇਲ ਚਵਾਈ ਵੀ ਦੇਖੋਗੇ, ਠੀਕ ਹੈ। ਤੇ ਹੁਣ ਅਸੀਂ ਤੁਹਾਨੂੰ ਗੁਲਾਬ ਜਾਮਣਾ ਖਵਾਉਣ ਲੱਗੇ ਹਾਂ। ਇੱਕ ਦੇ ਦੋ ਮੈਨੂੰ।
ਮੋਗਾ ਮੋਗਾ ਨੂੰ ਆ ਵੀ ਲੈ ਲਓ ਓਏ। ਜਾਂਦੇ ਆ ਉਹਨਾਂ ਨੇ ਉਹਨਾਂ ਦੇ ਨਾਲ ਵੀ ਬਾਹਰ ਲੈ ਲਈ ਕਿੱਥੇ
ਬੀਬੀ ਕਿੱਧਰ ਗਈ?
ਆ ਲੈ ਨਾਲ ਆ ਰੱਖੋ ਇਹਨੂੰ ਥੱਲੇ ਆਪਦੇ ਹੱਥ। ਇੱਕ ਮਿੰਟ।
ਬੀਬੀ ਕਿੱਧਰ ਗਈ? ਉੱਥੇ ਹੀ ਫਿਰਦੀ ਹੋਣੀ।
ਉਹਨਾਂ ਨੂੰ ਜਿਹਨੇ ਖਾਣਾ ਉਹਨੂੰ ਦੇ ਦੇਣਾ।
ਕਿਹਨੂੰ?
ਆਹ ਲਫਾਫਾ ਜਿਹਾ।
ਚੱਕ ਲਾ।
ਹੁਣ ਇਹਦਾ ਕੀ ਕਰਾਂ?
ਕਿਹੜਾ ਲਫਾਫਾ? ਲੈ ਚੱਕ ਲਾ।
ਇਹਦਾ ਮੇਰੇ ਦਾ ਸੀ ਇੱਥੇ ਰੱਖ ਦੇ ਫਿਰ ਮੈਂ।
ਆਈ ਚੱਕ ਲਾ।
ਇਹ ਪਾਪ ਮੂੰਹ ਪਾਪ ਦਾ ਮੈਂ ਤੇ ਕਰ।
ਖੜ ਜਾ ਹੁਣ।